Aam aadmi party ਨੇ ਦੋ ਵੱਡੇ ਇਕੱਠ ਕਰਨ ਦਾ ਫੈਸਲਾ ਲਿਆ ਸੀ, ਜਿਹੜਾ ਕਿ ਮੋਗਾ ਦੇ ਵਿੱਚ ਇੱਕ ਇਕੱਠ ਹੋਣ ਜਾ ਰਿਹਾ, ਜਿੱਥੇ ਕਿ CM ਭਗਵੰਤ ਮਾਨ ਪਹੁੰਚ ਚੁੱਕੇ ਨੇ ਤੇ ਦੂਸਰੇ ਪਾਸੇ ਉਹ ਜਦੋਂ ਜਾ ਰਹੇ ਸੀ ਤੇ ਆਪਣਾ ਕਾਫਲਾ ਖੰਨੇ ਦੇ ਕੋਲ ਰੋਕਦੇ ਨੇ। ਲੋਕਾਂ ਦੇ ਵਿੱਚ ਅਕਸਰ ਹੀ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਜਦੋਂ ਮੁੱਖ ਮੰਤਰੀ ਦੀ ਕੁਰਸੀ ਤੇ ਚਰਨਜੀਤ ਸਿੰਘ ਚੰਨੀ ਬਿਰਾਜਮਾਨ ਸੀ ਤੇ ਉਦੋਂ ਵੀ ਆਏ ਦਿਨ ਕੋਈ ਨਾ ਕੋਈ ਤਸਵੀਰ ਸਾਹਮਣੇ ਆਉਂਦੀ ਸੀ। ਕਦੇ ਉਹ ਗੱਡੀਆਂ ਰੋਕ ਕੇ ਲੋਕਾਂ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਸੀ ਸੱਥਾਂ ਵਿੱਚ ਤੇ ਕਦੇ ਜਿਹੜੀ ਨਵ ਵਿਆਹੀ ਜੋੜੀ ਨੂੰ ਸ਼ਗਨ ਤੱਕ ਫੜਾ ਦਿੰਦੇ ਸੀ। ਤੇ ਉਸ ਤੋਂ ਬਾਅਦ ਜਦੋਂ ਸੱਤਾ ਵਿੱਚ ਤਬਦੀਲੀ ਆਉਂਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਦੀ ਹੈ ਕੁਰਸੀ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਸ ਤਰ੍ਹਾਂ ਦੀਆਂ ਕਈ ਵਾਰੀ ਜਿਹੜੀਆਂ ਨੇ ਵੀਡੀਓ ਜਾਂ ਫੋਟੋਆਂ ਨੇ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਤੇ ਇਸੇ ਤਰ੍ਹਾਂ ਦੀ ਇੱਕ ਤਸਵੀਰ ਅੱਜ ਦੇਖਣ ਨੂੰ ਮਿਲੀ, ਜਿੱਥੇ ਇੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਬਿਆਨ ਵੀ ਦਿੱਤਾ, ਜਿੱਥੇ ਲੋਕਾਂ ਨਾਲ ਗੱਲਬਾਤ ਕੀਤੀ। ਉਹ ਵੀ ਦੱਸਦੇ ਹਾਂ ਕਿ ਕੀ ਗੱਲਬਾਤ ਕੀਤੀ, ਤਸਵੀਰਾਂ ਸਾਹਮਣੇ ਆਈਆਂ ਤੇ ਨਾਲ ਹੀ ਕਿਹਾ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਭਾਜਪਾ ਦਾ ਕਫਨ ਹੈ। ਇਹ ਤੰਜ ਦੇ ਰੂਪ ਦੇ ਵਿੱਚ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ। ਹੁਣ ਇਸ ਦਾ ਮੋੜਵਾਂ ਜਵਾਬ ਭਾਜਪਾ ਦੇ ਵੱਲੋਂ ਕੀ ਆਉਂਦਾ ਹੈ? ਹਾਲਾਂਕਿ ਜਿਹੜੀ ਹੈ ਬਿਆਨਬਾਜ਼ੀ ਇੱਕ ਦੂਜੇ ਦੇ ਖਿਲਾਫ aam aadmi party ਤੇ ਭਾਜਪਾ ਦੀ ਲਗਾਤਾਰ ਚੱਲ ਰਹੀ ਹੈ ਔਰ ਇਸ ਦੇ ਵਿੱਚ ਇੰਡੀਆ ਗੱਠਜੋੜ ਆ ਜਿਹੜਾ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਜ਼ਰੂਰ ਖੜਾ ਦਿਖਾਈ ਦਿੱਤਾ, ਜਿਸ ਵੇਲੇ ਦਿੱਲੀ ਦੇ ਵਿੱਚ ਇੱਕ ਵੱਡੀ ਰੈਲੀ ਕਰਨ ਦਾ ਦਾਅਵਾ ਕੀਤਾ ਗਿਆ। ਪਰ ਹੁਣ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਇੱਥੇ ਵੀ ਦੋ ਵੱਡੇ ਇਕੱਠ ਕਰਨ ਦਾ ਐਲਾਨ ਪਹਿਲਾਂ ਹੀ ਕੀਤਾ ਹੋਇਆ। ਇੱਕ ਰੈਲੀ ਆ ਜਿਹੜੀ ਉਹ ਜਗਰਾਉਂ ਦੇ ਵਿੱਚ ਹੋਣੀ ਆ, ਮੋਗਾ ਜ਼ਿਲ੍ਹੇ ਦੇ ਵਿੱਚ, ਤੇ ਇੱਕ ਰੈਲੀ ਮਾਝੇ ਇਲਾਕੇ ਦੇ ਵਿੱਚ ਹੋਣੀ ਹੈ। ਤਾਂ ਇਸੇ ਕਰਕੇ ਹੀ ਜਿਹੜੀਆਂ ਇਹ ਰੈਲੀਆਂ ਹੋ ਰਹੀਆਂ ਨੇ, ਉਸੇ ਦੇ ਦੌਰਾਨ ਜਿਹੜਾ ਇਹ ਤਸਵੀਰ ਸਾਹਮਣੇ ਆਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਭਾਜਪਾ ਦਾ ਕਫਨ ਦੱਸ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਨੇ। ਤਾਂ ਅਕਸਰ ਹੀ ਅਜਿਹੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ ਮੁੱਖ ਮੰਤਰੀ ਦੀਆਂ, ਜਿੱਥੇ ਕੋਈ ਨਾ ਕੋਈ ਅਜਿਹਾ ਬਿਆਨ ਦੇ ਦਿੰਦੇ ਨੇ ਤੇ ਉਹਨਾਂ ਵੱਲ ਧਿਆਨ ਕੇਂਦਰਿਤ ਹੋ ਜਾਂਦਾ ਹੈ ਜਾਂ ਐਸੀ ਗਤੀਵਿਧੀ ਸਾਹਮਣੇ ਆ ਜਾਂਦੀ ਹੈ, ਕਿਉਂਕਿ ਮੁੱਖ ਮੰਤਰੀ ਦੇ ਕਾਫਲੇ ਦੇ ਨਾਲ ਜਿਹੜੀਆਂ ਕਾਫੀ ਗੱਡੀਆਂ ਚੱਲਦੀਆਂ ਨੇ ਤੇ ਉਸੇ ਦੇ ਦੌਰਾਨ ਕਿੱਥੇ ਰੁਕਣਾ ਕਿੱਥੇ ਨਹੀਂ ਰੁਕਣਾ, ਇੱਕ ਤਾਂ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ, ਦੂਸਰਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿੱਥੇ ਲੱਗਦਾ ਹੈ ਤੇ ਉਹ ਫਿਰ ਉਹ ਰੁਕ ਜਾਂਦੇ ਨੇ। ਭਗਵੰਤ ਮਾਨ ਨੇ ਜਦੋਂ ਚੰਡੀਗੜ੍ਹ ਤੋਂ ਮੋਗੇ ਵੱਲ ਨੂੰ ਜਾ ਰਹੇ ਸੀ, ਹਾਲਾਂਕਿ ਜਿਹੜੀ ਉਹ ਰੈਲੀ 'ਚ ਪਹੁੰਚ ਚੁੱਕੇ ਨੇ, ਤੇ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਕਈ ਜਗ੍ਹਾ ਦੇ ਉੱਤੇ ਆਪਣਾ ਕਾਫਲਾ ਰੋਕਿਆ ਉਹਨਾਂ ਨੇ, ਇਹ ਦੱਸਿਆ ਗਿਆ ਜਿਹੜੀ ਜਾਣਕਾਰੀ ਹੁਣ ਤੱਕ ਆਈ। ਖੰਨਾ ਦੇ ਵਿੱਚ ਸਮਰਾਲਾ ਤੇ ਦੋਰਾਹਾ ਸ਼ਹਿਰਾਂ ਦੇ ਵਿਚਾਲੇ ਜਦੋਂ ਕਾਫਲਾ ਰੋਕਿਆ ਗਿਆ ਤੇ ਮਾਨ ਦੀ ਇੱਕ ਝਲਕ ਝਲਕ ਪਾਉਣ ਦੇ ਲਈ ਜਾਂ ਲੋਕਾਂ ਦੇ ਵਿੱਚ ਕਰੇਜ ਹੁੰਦਾ ਹੈ ਕਿ ਮੁੱਖ ਮੰਤਰੀ ਰੁਕੇ ਨੇ ਤੇ ਅਸੀਂ ਮਿਲੀਏ, ਆਪਣੀ ਗੱਲ ਦੱਸੀਏ, ਤਾਂ ਸੜਕ ਦੇ ਕਿਨਾਰੇ ਖੜੇ ਲੋਕਾਂ ਦੇ ਨਾਲ ਤੇ ਉਹਨਾਂ ਦੇ ਵਿੱਚ ਜਿਹੜਾ ਇੱਕ ਮਾਹੌਲ ਬਣਾਇਆ ਗਿਆ ਗੱਲਬਾਤ ਕਰਨ ਦਾ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਸੰਗਰੂਰ ਦੇ ਵਿੱਚ ਵੀ ਉਹ ਗਏ ਸੀ ਤੇ ਉਦੋਂ ਵੀ ਇਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਈ ਸੀ, ਪਰ ਕਈ ਲੋਕਾਂ ਦਾ, ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਵੀ ਗੱਲ ਕਰਨਾ ਚਾਹੁੰਦੇ ਸੀ ਪਰ ਸਾਨੂੰ ਨੇੜੇ ਨਹੀਂ ਜਾਣ ਦਿੱਤਾ ਗਿਆ।
ਤਾਂ ਹੁਣ ਜਿੱਥੇ ਉੱਥੇ ਰੁਕੇ, ਫਿਰ ਉਹਨਾਂ ਨੇ ਪਹਿਲਾਂ ਮਾਹੌਲ ਬਣਾਇਆ ਉਸ ਤਰ੍ਹਾਂ ਦਾ, ਫਿਰ ਗੱਲਾਂ ਗੱਲਾਂ ਦੇ ਵਿੱਚ ਵਿਰੋਧੀਆਂ ਦੇ ਉੱਤੇ ਤੰਜ ਤੱਕ ਕੱਸ ਦਿੱਤੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀਆਂ ਦੇ ਉੱਤੇ ਵੀ ਨਿਸ਼ਾਨੇ ਸਾਧ ਦਿੱਤੇ, ਕਿਉਂਕਿ ਉਹ ਅਕਸਰ ਹੀ ਕਹਿੰਦੇ ਨੇ ਕਿ ਕਦੇ ਤੁਸੀਂ ਪਹਿਲਾਂ ਐਸਾ ਮੁੱਖ ਮੰਤਰੀ ਦੇਖਿਆ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਫਿਰੇ? ਇਸ ਤਰ੍ਹਾਂ ਨਹੀਂ ਕੋਈ ਮੁੱਖ ਮੰਤਰੀ ਹੋਇਆ, ਦਾਅਵਾ ਕਰਦੇ ਨੇ ਮੁੱਖ ਮੰਤਰੀ ਭਗਵੰਤ ਮਾਨ। ਫਿਰ ਸੀਐਮ ਭਗਵੰਤ ਮਾਨ ਨੇ ਕੇਜਰੀਵਾਲ ਦੇ ਬਾਰੇ ਜਦੋਂ ਗੱਲ ਕੀਤੀ, ਉਹਨਾਂ ਲੋਕਾਂ ਦੇ ਵਿਚਾਲੇ ਖੜ ਕੇ ਕਿਹਾ ਕਿ ਗ੍ਰਿਫਤਾਰੀ ਦਾ ਵਿਰੋਧ ਕਰਦੇ ਹੋਇਆਂ ਕਿ ਭਾਜਪਾ ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ ਨੂੰ ਗ੍ਰਿਫਤਾਰ ਜਿਹੜਾ ਕਰ ਚੁੱਕੀ ਹੈ, ਪਰ ਕੇਜਰੀਵਾਲ ਦੇ ਕਰੋੜਾਂ ਹੀ ਪ੍ਰਸ਼ੰਸਕ ਨੇ, ਉਹਨਾਂ ਨੂੰ ਦਿਲੋਂ ਚਾਹੁੰਦੇ ਨੇ ਤੇ ਉਸ ਕਰਕੇ ਉਹਨਾਂ ਦੀ ਸੋਚ ਨੂੰ ਕਦੇ ਵੀ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਕੇਜਰੀਵਾਲ ਦੀ ਗ੍ਰਿਫਤਾਰੀ ਭਾਜਪਾ ਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਵੇਗੀ, ਇਹ ਗੱਲ ਮੁੱਖ ਮੰਤਰੀ ਨੇ ਕਹੀ ਹੈ। ਚਾਰ ਜੂਨ ਨੂੰ ਲੋਕ ਸਭਾ ਦੇ ਵਿੱਚ ਜਦੋਂ ਨਤੀਜੇ ਸਭ ਦੇ ਸਾਹਮਣੇ ਆਏ ਤਾਂ ਉਦੋਂ ਪਤਾ ਲੱਗਣਾ ਕਿ ਅਸਲ ਦੇ ਵਿੱਚ ਸੱਚਾਈ ਕੀ ਹੈ, ਲੋਕ ਕਿਸ ਦੇ ਨਾਲ ਖੜੇ ਨੇ। ਪੰਜਾਬ ਦੇ ਲੋਕਾਂ ਨੇ ਜਿਸ ਪ੍ਰਕਾਰ aam aadmi party ਨੂੰ ਪਹਿਲਾਂ ਹੀ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ, ਉਸੇ ਪ੍ਰਕਾਰ ਹੁਣ ਪੰਜਾਬ, ਦਿੱਲੀ ਸਮੇਤ ਹੋਰਨਾਂ ਰਾਜਾਂ ਦੇ ਵਿੱਚ ਵੀ ਆਪ ਨੂੰ ਸਮਰਥਨ ਮਿਲੇਗਾ। ਹਾਲਾਂਕਿ ਬਹੁਤ ਥੋੜੀਆਂ ਸੀਟਾਂ ਦੇ ਉੱਤੇ aam aadmi party ਹੈ ਜਿਹੜੀ ਇਲੈਕਸ਼ਨ ਲੜਨ ਜਾ ਰਹੀ ਹੈ। ਤਾਂ ਸੀਐਮ ਨੇ ਇੱਕ ਵਾਰ ਫਿਰ ਤੋਂ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ aam aadmi party ਕੋਈ ਗਠਬੰਧਨ ਨਹੀਂ ਕਰੇਗੀ, ਕਿਉਂਕਿ ਫਿਰ ਇੱਕ ਵਾਰੀ ਜਦੋਂ ਦਿੱਲੀ ਦੇ ਵਿੱਚ ਰੈਲੀ ਹੋਈ, ਜਿੱਥੇ ਕਾਂਗਰਸ ਪਾਰਟੀ ਦੇ ਵਿੱਚ ਸੀਨੀਅਰ ਆਗੂ ਬੈਠੇ, ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ ਤੇ ਹੋਰ ਬਹੁਤ ਸਾਰੇ ਲੀਡਰ ਸੀ, ਤੇ ਉੱਥੋਂ ਇੱਕ ਸੰਕੇਤ ਮਿਲਿਆ ਕਿ ਕੀ ਇਸ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਗੱਠਜੋੜ ਹੋ ਸਕਦਾ ਹੈ। ਇਸ ਗੱਲ ਨੂੰ ਲੈ ਕੇ ਜਦੋਂ ਚਰਚਾ ਛਿੜੀ ਤੇ ਕਾਂਗਰਸ ਦੇ ਵੀ ਕਈ ਵਿਧਾਇਕਾਂ ਨੇ ਕਿਹਾ ਕਿ ਨਹੀਂ, ਇਹ ਕਦੇ ਵੀ ਨਹੀਂ ਸੰਭਵ ਹੋਵੇਗਾ, ਕਿਉਂਕਿ ਪਹਿਲਾਂ ਹੀ ਹੋਣਾ ਸੀ ਜਿਹੜਾ ਕੁਝ ਤੈਅ ਹੋ ਗਿਆ, ਪੰਜਾਬ ਦੇ ਵਿੱਚ ਘੱਟੋ ਘੱਟ ਅਸੀਂ ਇਕੱਠੇ ਹੋ ਕੇ ਚੋਣ ਨਹੀਂ ਲੜ ਰਹੇ। ਤੇ ਮੁੱਖ ਮੰਤਰੀ ਨੇ ਵੀ ਅੱਜ ਫਿਰ ਇਸ ਗੱਲ ਨੂੰ ਲੈ ਕੇ ਦੁਬਾਰਾ ਇਸ਼ਾਰਾ ਕਰ ਦਿੱਤਾ ਕਿ ਕਿਸੇ ਤਰ੍ਹਾਂ ਦਾ ਵੀ ਗੱਠਜੋੜ ਕਿਸੇ ਨਾਲ ਨਹੀਂ ਹੋ ਰਿਹਾ, ਤੇਰਾਂ ਦੀਆਂ ਤੇਰਾਂ ਅਸੀਂ ਸੀਟਾਂ ਲੜਾਂਗੇ। ਪਰ ਇੱਥੇ ਦੱਸਣਾ ਬਣਦਾ ਹੈ ਕਿ ਜਲੰਧਰ ਦੀ ਲੋਕ ਸਭਾ ਰਿਜ਼ਰਵ ਸੀਟ ਸੁਸ਼ੀਲ ਕੁਮਾਰ ਰਿੰਕੂ, ਜਿਹੜੇ aam aadmi party ਦੇ ਇਕਲੌਤੇ ਲੋਕ ਸਭਾ ਮੈਂਬਰ ਚੁਣੇ ਜਾਂਦੇ ਨੇ, ਕਾਂਗਰਸ ਤੋਂ ਆਏ ਸੀ, ਫਿਰ ਉਹ aam aadmi party ਦੀ ਟਿਕਟ ਮਿਲਣ ਦੇ ਬਾਵਜੂਦ ਉਸ ਟਿਕਟ ਨੂੰ ਠੋਕਰ ਮਾਰ ਕੇ ਭਾਜਪਾ ਵੱਲ ਚਲੇ ਗਏ ਤੇ ਭਾਜਪਾ ਤੋਂ ਹੁਣ ਉਮੀਦਵਾਰ ਜਲੰਧਰ ਤੋਂ ਨੇ। ਹੁਣ ਇੱਕ ਚਰਚਾ ਇਹ ਵੀ ਹੈ ਕਿ aam aadmi party ਨੂੰ ਜਲੰਧਰ ਤੋਂ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਆਪਣੀ ਪਾਰਟੀ ਦੇ ਵਿੱਚੋਂ, ਤੇ ਚਰਚਾਵਾਂ ਇਹ ਨੇ ਕਿ ਕਈਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਇੱਕ aam aadmi party ਦੇ ਕੈਬਨਿਟ ਮੰਤਰੀ ਨੂੰ ਵੀ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸ ਹਲਕੇ ਤੋਂ ਚੋਣ ਲੜ ਰਹੇ ਨੇ, ਤੇ ਉਸ ਤੋਂ ਉਸ ਪਾਸਿਓਂ ਤੋਂ ਕਰਤਾਰਪੁਰ ਸਾਹਿਬ ਦਾ ਜਿਹੜਾ ਹਲਕਾ ਹੈ, ਉੱਥੋਂ ਮੰਤਰੀ ਕਿਹੜੇ ਨੇ? ਬਲਕਾਰ ਸਿੰਘ। ਤੇ ਮੰਤਰੀ ਬਲਕਾਰ ਸਿੰਘ ਦਾ ਵੀ ਉਹੀ ਹਲਕਾ ਹੈ, ਇਸ ਕਰਕੇ ਉਹਨਾਂ ਨੂੰ ਮਨਾਇਆ ਜਾ ਰਿਹਾ ਕਿਉਂਕਿ ਉਹ ਰਿਜ਼ਰਵ ਸੀਟ ਹੈ, ਤਾਂ ਇਸ ਕਰਕੇ ਮਨਾਇਆ ਜਾ ਰਿਹਾ ਕਿ ਉਹ ਇਲੈਕਸ਼ਨ ਲੜ ਰਹੇ ਨੇ। ਇਹ ਵੀ ਸਾਨੂੰ ਪਤਾ ਲੱਗਿਆ। ਅਸੀਂ ਦੂਸਰੇ ਪਾਸੇ ਕਈ ਡੋਰੇ ਪਾਏ ਜਾ ਰਹੇ ਨੇ ਬਾਕੀ ਵਿਰੋਧੀ ਪਾਰਟੀਆਂ ਦੇ ਵਿੱਚੋਂ ਵੀ, ਜਿਵੇਂ ਕਿ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਹੁਸ਼ਿਆਰਪੁਰ ਤੋਂ ਬਣਾਇਆ ਗਿਆ, ਤਾਂ ਐਵੇਂ ਹੀ ਹੁਣ ਉਹਨਾਂ ਨੂੰ ਹੋਰਨਾਂ ਨੂੰ ਵੀ ਮਨਾਇਆ ਜਾ ਰਿਹਾ ਕਿ ਕਿਵੇਂ ਨਾ ਕਿਵੇਂ ਉਸ ਸੀਟ ਦੇ ਉੱਤੇ ਇੱਕ ਅਜਿਹਾ ਮਜ਼ਬੂਤ ਉਮੀਦਵਾਰ ਆਵੇ ਤਾਂ ਕਿ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ ਪਾਰਟੀ ਨੂੰ ਪਿੱਠ ਦਿਖਾ ਕੇ ਭਾਜਪਾ ਵੱਲ ਚਲੇ ਗਏ, ਉਸ ਨੂੰ ਹਰਾਇਆ ਜਾ ਸਕੇ। ਪਰ ਉਹਨਾਂ ਨੇ ਦਾਅਵਾ ਕੀਤਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਇਕੱਲੇ ਦਮ ਤੇ ਲੜਾਂਗੇ ਔਰ ਤੇਰਾਂ ਜ਼ੀਰੋ ਦਾ ਦਾਅਵਾ ਤਾਂ ਵਾਰ-ਵਾਰ ਮੁੱਖ ਮੰਤਰੀ ਕਰ ਹੀ ਚੁੱਕੇ ਨੇ। ਔਰ ਉਹਨਾਂ ਨੇ ਵੀ ਕਿਹਾ ਕਿ ਬਿਨਾਂ ਕਿਸੇ ਤੈਅ ਪ੍ਰੋਗਰਾਮ ਦੇ ਕਾਫਲਾ ਰੋਕਿਆ ਗਿਆ, ਪਰ ਲੋਕਾਂ ਦੀ ਭੀੜ ਦੇਖ ਕੇ ਉਹਨਾਂ ਦੀ ਤਾਕਤ ਮਿਲੀ ਹੈ, ਪਹਿਲਾਂ ਤੋਂ ਵੀ ਜ਼ਿਆਦਾ ਪਿਆਰ ਸਾਨੂੰ ਮਿਲ ਰਿਹਾ। ਮੋਰਿੰਡਾ ਦੇ ਵਿੱਚ ਇੱਕ ਬਜ਼ੁਰਗ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਦੋ ਸਾਲ ਤੋਂ ਜੋ ਕੰਮ ਕੀਤੇ ਨੇ ਉਹ ਸਾਨੂੰ ਸਭ ਨੂੰ ਪਤਾ ਹੈ ਔਰ ਤੁਸੀਂ ਘਰ ਬੈਠ ਜਾਓ, ਵੋਟ ਮੰਗਣ ਦੀ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਦੀ ਇੱਕ ਵੀਡੀਓ ਪਹਿਲਾਂ ਵੀ ਆ ਜਿਹੜੀ ਉਹ ਵਾਇਰਲ ਹੋ ਰਹੀ ਸੀ ਕਿ ਕਿਹਾ ਗਿਆ ਸੀ। ਤਾਂ ਹੁਣ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੋਟਰ, ਕਿਉਂਕਿ ਇਸ ਤਰ੍ਹਾਂ ਦੀਆਂ ਤਸਵੀਰਾਂ, ਇਸ ਤਰ੍ਹਾਂ ਦੀਆਂ ਜਿਹੜੇ ਖਬਰ ਬਣਾਉਣ ਦੇ ਲਈ ਲੀਡਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਗੱਲਾਂ ਨੇ, ਇਹ ਕਿੰਨਾ ਕੁ ਅਸਰ ਕਰਦੀਆਂ ਨੇ ਵੋਟਰਾਂ ਦੇ ਵਿੱਚ, ਵੋਟ ਪਾਉਣ ਦੇ ਵਿੱਚ ਹੀ ਪਤਾ ਲੱਗੇਗਾ ਕਿ ਲੋਕ ਸਭਾ ਦੇ ਚੋਣਾਂ ਦੇ ਨਤੀਜੇ ਚਾਰ ਜੂਨ ਨੂੰ ਕਿਸ ਹੱਕ ਵੱਲ ਜਾਂਦੇ ਨੇ, ਕਿਸ ਵੱਲ ਵੱਧ ਭੁਗਤਦੇ ਨੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਅਜਿਹੀਆਂ ਕਾਰਵਾਈਆਂ, ਗਤੀਵਿਧੀਆਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਲਈ ਬਨੇ ਰਹੋ A B C Punjab ਦੇ ਨਾਲ।